ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਦੁਪਹਿਰ ਦਾ ਟਾਈਮ, ਸਾਰੇ ਕੰਮ ਕਾਰ ਤੋਂ ਹੋ ਗਏ ਫ੍ਰੀ ਆਪਾਂ, 1 ਵੱਜ ਗਿਆ ਵਾ ਤੇ ਬੱਚੇ ਇੱਧਰ ਸੌਂਦੇ ਪਏ ਆ। ਇੱਕ ਆ ਰੋਟੀ ਖਾਂਦਾ ਪਿਆ, ਦੂਜਾ ਸੁੱਤਾ ਵਾ। ਤੇ ਪਾਣੀ ਜਿਹੜਾ ਨਾ ਬਿਨ ਮਤਲਬ ਤੋਂ ਹੀ ਪਾਣੀ ਆ ਗਿਆ, ਵੇਖੋ ਵਿਹੜੇ 'ਚ ਬਿਨਾਂ ਮਤਲਬ ਤੋਂ ਹੀ। ਆ ਵੇਖੋ, ਸਾਰਾ ਪਾਣੀ ਪਾਣੀ ਆ। ਮਤਲਬ ਨਹੀਂ ਹੈਗਾ ਪਾਣੀ ਦਾ, ਫਿਰ ਵੀ ਜਿਹੜਾ ਉਹ ਪਾਣੀ ਆ ਗਿਆ ਵਾ। ਤੇ ਮਹਿੰਦੀ ਲਾਉਣ ਵਾਲੀ ਹੋ ਗਈ ਆ, ਦੇਖਦੇ ਹਾਂ ਸ਼ਾਮਾਂ ਨੂੰ ਲਾਵਾਂਗੇ ਮਹਿੰਦੀ। ਤੇ ਜਿਹੜਾ ਹੁਣ ਥੋੜ੍ਹੀ ਜਿਹੀ ਰੈਸਟ ਕਰਾਂਗੇ ਕਿਉਂਕਿ ਸਵੇਰ ਦੇ ਕੰਮ ਲੱਗੇ ਹੋਏ ਆ। ਕੰਬਲ ਧੋਤੇ ਅੱਜ ਦੋ, ਤੇ ਥੋੜ੍ਹੇ ਜਿਹੇ ਕੱਪੜੇ ਜਿਹੜੇ ਹੱਥ ਨਾਲ ਹੀ ਧੋਤੇ ਆ ਕਿਉਂਕਿ ਪਾਣੀ ਜਿਹੜਾ ਛੇਤੀ ਜਮ੍ਹਾਂ ਹੋ ਜਾਂਦਾ, ਉੱਪਰ ਸੁੱਕਣੇ ਪਾਏ ਆ। ਧੁੱਪ ਤੇ ਹੀ ਆ, ਆਹ ਵੇਖੋ ਧੁੱਪ ਤੇ ਲੱਗੀ ਆ। ਟਾਈਗਰ ਨੂੰ ਬਿਠਾਇਆ ਇੱਥੇ, ਪੈਰ ਲੈ ਕੇ ਨਾ ਫਿਰ ਅੰਦਰ ਜਾਂਦਾ ਵਾ ਤੇ ਤਦ ਕਰਕੇ ਜਿਹੜੇ ਫਿਰ ਬਾਅਦ ਚੋਂ ਕੱਪੜੇ ਲਾਹ ਲੈਂਦੇ, ਉੱਦਾਂ ਤੇ ਸੁਕਾ ਕੇ ਪਾਏ ਆ ਮਸ਼ੀਨ 'ਚ। ਤੇ ਲਾਈਟ ਹੁਣੇ ਅਜੇ ਆਈ ਆ, ਹੱਥ ਨਾਲ ਹੀ ਕੱਪੜੇ ਧੋਤੇ ਸਾਰੇ। ਆਹ ਵੇਖੋ ਜੀ, ਧੁੱਪ ਲੱਗੀ ਆ, ਕੜਾਕੀ ਧੁੱਪ ਲੱਗੀ ਆ ਤੇ ਪਾਣੀ ਵੇਖ ਲਓ ਸਾਡੇ ਘਰ ਹੈ ਜੀ ਹਾਲ। ਬਾਹਰ ਤੁਹਾਨੂੰ ਗਲੀ ਵਿਖਾ ਦਿੰਦੀ ਆ। ਵੇਖੋ ਪਾਣੀ, ਸਿਖਰ ਦੁਪਹਿਰੇ ਵੀ ਪਾਣੀ ਸਾਰਾ ਨਾਲੀਆਂ 'ਚ ਭਰਿਆ ਪਿਆ, ਕਾਦੀਆਂ ਦਾ ਇੰਨਾ ਬੁਰਾ ਜ਼ਿਆਦਾ ਹਾਲ ਵਾ। ਲਓ ਜੀ, ਪਾਣੀ ਤਾਂ ਇੱਧਰ ਰਹਿਣਾ ਵਾ। ਇੰਨੇ ਚਿਰ ਨੂੰ ਆ ਗਿਆ ਇੱਕ ਪਾਰਸਲ, ਮੈਂ ਤੁਹਾਨੂੰ ਵਿਖਾਉਣੀ ਆ। ਆਪਣੇ ਬੇਟੇ ਦਾ ਨਾ ਸੂਟ ਮੰਗਾਇਆ ਸੀ ਮੈਂ ਆਨਲਾਈਨ। ਇਹ ਹੈਗਾ ਫਲਿੱਪਕਾਰਟ ਤੋਂ ਮੈਂ ਮੰਗਵਾਇਆ ਸੀ ਤੇ ਉਹ ਆ ਗਿਆ ਵਾ, ਤੁਹਾਨੂੰ ਮੈਂ ਵਿਖਾਉਣੀ ਆ। ਇਹ ਮਿਲਿਆ ਮੈਨੂੰ 600 ਦਾ। ਮੈਨੂੰ ਨਾ ਜਾਣ ਦੀ ਬੜੀ ਦਿੱਕਤ ਹੁੰਦੀ ਕਿ ਮੈਂ ਬਾਜ਼ਾਰ ਜਿਹੜਾ ਉਹ ਬੱਚੇ ਨੂੰ ਲੈ ਕੇ ਜਾ ਨਹੀਂ ਸਕਦੀ ਹੈ ਨਾ ਇੰਨਾ ਜ਼ਿਆਦਾ, ਤੇ ਮੈਂ ਫਿਰ ਨਾ ਪ੍ਰੈਫਰ ਇਹੋ ਕਰਦੀ ਹੁੰਦੀ ਕਿ ਮੈਨੂੰ ਜਿਹੜੀ ਚੀਜ਼ ਘਰ ਮਿਲ ਜੇ ਉਹੀ ਵਧੀਆ। ਇਹ ਵੇਖੋ, ਵੈਸੇ ਮੈਂ ਇਹਦੀ ਨਾ ਫੋਟੋ ਵੀ ਲਾ ਦੂੰਗੀ ਤੁਹਾਨੂੰ। ਪਤਾ ਨਹੀਂ ਹੁਣ ਕਿੱਦਾਂ ਦੇ, ਪਹਿਲਾਂ ਵੀ ਮੈਂ ਮੰਗਵਾਏ ਸੀ, ਉਹ ਵੀ ਮੈਂ ਤੁਹਾਨੂੰ ਵਿਖਾਉਣੀ ਆ। ਤੇ ਮੈਨੂੰ ਬੜਾ ਵਧੀਆ ਕੱਪੜਾ ਲੱਗਾ ਸੀ ਤੇ ਹੁਣ ਮੈਂ ਸਾਈਜ਼ ਥੋੜ੍ਹਾ ਜਿਹਾ ਵੱਡਾ ਮੰਗਾਇਆ ਇਹ। ਸਾਈਜ਼ ਹੈ ਤੇ ਵੱਡਾ ਹੀ ਹੈ, ਮੈਂ ਮੰਗਾਇਆ ਸੀ 2 ਤੋਂ 3 ਈਅਰ ਦਾ। ਤੇ ਆਹ ਵੇਖੋ, ਮਲਟੀ ਜਿਹੇ ਕਲਰ ਦਾ, ਮਲਟੀ ਕਲਰ ਵੀ ਨਹੀਂ ਕਹਿ ਸਕਦੇ ਨਾ, ਸੋਹਣਾ ਲੱਗਦਾ ਇੱਦਾਂ ਦਾ ਬੱਚਿਆਂ ਨੂੰ ਪਹਿਨਿਆ ਹੋਇਆ, ਸੋਹਣਾ ਲੱਗਦਾ ਵਾ। ਤੇ ਇਹ ਗਰਮ ਨਹੀਂ ਹੈਗਾ, ਜਿੱਦਾਂ ਤੁਸੀਂ ਇਹ ਵਾਲੇ ਮੌਸਮ 'ਚ ਤੁਸੀਂ ਪਾ ਸਕਦੇ ਜੇ ਬੱਚਿਆਂ ਨੂੰ। ਇਹ ਵਾ ਤੇ ਗ੍ਰੇ ਕਲਰ ਦੀ ਇਹਦੀ ਪਜਾਮੀ ਆ ਤੇ ਵੱਡੀ ਪਜਾਮੀ, ਤੇ ਅਗਲੀ ਵਾਰ ਤੱਕ ਆ ਜੂਗੀ ਪਜਾਮੀ। ਮੈਂ ਗਾਂਹ ਤੱਕ ਪਾ ਸਕਦੀ ਹਾਂ। ਮਟੀਰੀਅਲ ਬਹੁਤ ਵਧੀਆ ਵਾ ਇਹਦਾ, ਅੱਛਾ ਮਟੀਰੀਅਲ ਆ ਤੇ ਇਲਾਸਟਿਕ ਵੀ ਬੜੀ ਵਧੀਆ ਵਾ।
ਤੇ ਨੀਚੇ ਪੌਂਚੇ ਜਿਹੜੇ ਇਦਾਂ ਦੇ ਆ ਨਾ ਪਲਾਸਟਿਕ ਵਾਲੇ, ਇਹ ਵਧੀਆ ਰਹਿੰਦੇ ਸਗੋਂ ਬੱਚੇ ਦੇ, ਗੰਦੇ ਵਗੈਰਾ ਨਹੀਂ ਹੁੰਦੇ ਹੈਗੇ। ਤੇ ਮੈਨੂੰ ਤੇ ਵਧੀਆ ਲੱਗਾ 600 ਰੁਪਏ ਦਾ। 600 ਰੁਪਏ ਦੀ ਗੱਲ ਨਹੀਂ ਆ, ਤੇ ਇਹ ਆ ਕਿ ਚੀਜ਼ ਜਿਹੜੀ ਉਹ ਘਰ ਬੈਠਾ ਜਿਹੜੀ ਮਿਲ ਜਾਂਦੀ, ਉਹ ਸਭ ਤੋਂ ਵਧੀਆ ਗੱਲ ਵਾ। ਤੇ ਇਹ ਵੀ ਬੜਾ ਵਧੀਆ ਲੱਗਾ। ਜੇ ਸਿਆਲ ਨੂੰ ਵੀ ਤੁਸੀਂ ਪਾਉਣਾ ਵਾ ਤੇ ਇਹਦੇ ਥੱਲੇ ਦੀ ਕੁਛ ਵੀ ਪਾ ਸਕਦੇ ਜੇ ਤੇ ਇਹਨੂੰ ਉੱਪਰ ਦੀ ਤੁਸੀਂ ਵੇਅਰ ਕਰਾ ਸਕਦੇ ਜੇ ਬੱਚੇ ਦੇ, ਹਨਾ, ਤਾਂ ਵੀ ਬੜਾ ਵਧੀਆ ਲੱਗੂ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਕਿ ਥੱਲੇ ਦੀ ਕੋਈ ਗਰਮ ਇਨਰ ਵਗੈਰਾ ਜਾਂ ਸਵੈਟਰ ਵੀ ਵੇਅਰ ਕਰਾ ਦਿੰਦੀ ਤੇ ਉੱਪਰ ਦੀ ਕੋਈ ਵੀ, ਹਨਾ, ਪਾ ਸਕਦੇ ਜਾਂ ਸ਼ਰਟ ਵਗੈਰਾ, ਹਨਾ, ਕੁਛ ਵੀ ਤੁਸੀਂ ਪਾ ਸਕਦੇ ਜੇ। ਇਹ ਤੁਸੀਂ ਲੈਣਾ ਚਾਹੋ ਤੇ ਲੈ ਸਕਦੇ ਜੇ, ਹਨਾ, ਤੁਹਾਡੇ ਘਰ ਵੀ ਛੋਟਾ ਬੇਬੀ ਹੈ ਤੇ ਇਹ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਮਤਲਬ ਸਾਈਜ਼ ਜਿਹੜਾ ਇੱਕ ਜਿਹੜਾ ਨੰਬਰ ਵੱਡਾ ਮੰਗਾਇਆ ਜਾਏ, ਹਨਾ। ਤੇ ਪਹਿਲਾਂ ਤੇ ਮੈਂ ਛੋਟਾ ਮੰਗਾ ਲਿਆ ਸੀ, ਉਹ ਹੁਣ ਤੱਕ ਆ ਜਾਂਦੇ ਆ ਕਮ ਸੇ ਕਮ। ਇਹ ਥੋੜ੍ਹਾ ਜਿਹਾ ਵੱਡਾ ਵਾ, ਇਹ ਤੇ ਮੈਂ ਗਾਂਹ ਹੋ ਕੇ ਵੀ ਪਾ ਸਕਦੀ ਹਾਂ ਬੱਚੇ ਨੂੰ, ਸਰਦੀਆਂ ਨੂੰ ਵੀ ਪਾ ਸਕਦੀ ਹਾਂ। ਤੇ ਇੱਕ ਨੰਬਰ ਜਿਹੜਾ ਉਹ ਵੱਡਾ ਮੰਗਾਇਆ ਕਰੋ ਤੇ ਜਿੱਦਾਂ ਈਅਰ ਵੱਡਾ ਮੰਗਾਇਆ, ਜੇ 1 ਈਅਰ ਦਾ ਤੇ 2 ਤੋਂ 3 ਈਅਰ, 3 ਤੋਂ 4 ਈਅਰ, ਇੱਦਾਂ ਮੰਗਾ ਲਿਆ ਕਰੋ। ਹੋਰ ਵੀ ਮੈਂ ਆਰਡਰ ਕੀਤੇ, ਜਿੱਦਣ ਆਏ ਤੇ ਉਹ ਮੈਂ ਤੁਹਾਨੂੰ ਵਿਖਾਉਂਗੀ ਜ਼ਰੂਰ। ਅੱਜ ਜਿਹੜੇ ਕੰਬਲ ਵੀ ਤੁਹਾਨੂੰ ਦੱਸਿਆ ਜਿਹੜੇ ਧੋਤੇ ਸੀ, ਹਨਾ, ਆਠਰੇ ਆ ਥੋੜ੍ਹੇ ਜਿਹੇ, ਧੁੱਪ ਤੇ ਵਾਧੂ ਲੱਗੀ ਆ। ਇੱਦਾਂ ਹੀ ਧੁੱਪਾਂ ਲੱਗਦੀਆਂ ਰਹਿਣ ਤੇ ਵਧੀਆ, ਪਰ ਸਾਡੇ ਘਰ ਤੇ ਪਾਣੀ ਵੈਸੇ ਵੀ ਆ ਜਾਂਦਾ। ਸਾਡੇ ਘਰ ਨਹੀਂ, ਪੂਰੇ ਕਾਦੀਆਂ ਦਾ ਇਹੋ ਹਾਲ ਆ, ਪੂਰੇ ਕਾਦੀਆਂ ਦਾ, ਪੂਰਾ ਕਾਦੀਆਂ ਡੁੱਬਾ ਪਿਆ। ਹੁਣੇ ਮੈਂ ਵੇਖ ਕੇ ਆਈ ਹਾਂ, ਨਾਲੇ ਐਨ ਭਰੇ ਨੇ, ਕੋਈ ਹਿਸਾਬ ਹੀ ਨਹੀਂ, ਬਹੁਤ ਗੰਦਾ ਪਾਣੀ ਹੈ। ਧੋਤੇ ਹੀ ਖੰਡ ਵਾਲੇ ਤੁਹਾਨੂੰ ਪਤਾ ਹੋ ਜਾਂਦੇ ਆ ਨਾ, ਜੁੜ ਜਾਂਦੀ ਖੰਡ ਨਮਕ। ਦੋਵੇਂ ਡੱਬੇ ਮੈਂ ਧੋ ਕੇ ਧੁੱਪੇ ਰੱਖੇ, ਮੈਂ ਕਿਹਾ ਫੇਰ ਹੀ ਪਾਉਂਦੇ ਖੰਡ ਨਾ। ਤੇ ਕੱਪੜੇ ਉਤਾਰ ਲੈਂਦੀ ਮੈਂ, ਚੱਲ ਜਾਂਦੀ ਥੱਲੇ, ਪ੍ਰੈਸ ਵਾਲੇ ਪ੍ਰੈਸ ਕਰ ਲੈਂਦੇ ਆ।
ਲਓ ਜੀ, ਇੱਥੇ ਕਰ ਲੈਂਦੇ ਆਪਾਂ ਕੱਪੜੇ ਪ੍ਰੈਸ ਕਰ ਲੈਂਦੀ ਮੈਂ ਤੇ ਲਾਹ ਲਿਆਈ ਸੀ ਮੈਂ ਕੱਪੜੇ ਨਾ। ਅੱਜ ਪ੍ਰੈਸ ਵਾਲੇ ਹੀ ਜ਼ਿਆਦਾ ਸੀ, ਜਿਹੜੇ ਤੈਅ ਕਰਨ ਵਾਲੇ ਸੀ ਉਹ ਥੋੜ੍ਹੇ ਸੀ। ਫਿਰ ਮੈਂ ਨਾ ਉੱਥੇ ਬਹਿ ਕੇ ਜਿਹੜੇ ਪ੍ਰੈਸ ਕਰ ਲਏ ਮੰਮੀ ਦੇ ਲਾਗੇ ਨਾ, ਨਾਲੇ ਗੱਲਾਂ ਬਾਤਾਂ ਕੀਤੀਆਂ ਤੇ ਨਾਲ ਹੀ ਗੱਲੀ ਬਾਤੀ ਜਿਹੜਾ ਨਾ ਕੰਮ ਉਹ ਜਲਦੀ ਹੋ ਜਾਂਦਾ ਵਾ, ਹੈ ਨਾ। ਤੇ ਜਿਹੜਾ ਹੀ ਫਿਰ ਮੈਂ ਕੱਪੜੇ ਉੱਥੇ ਹੀ ਪ੍ਰੈਸ ਕਰ ਲਏ। ਮੇਰਾ ਬੇਟਾ ਨਾ ਸੁੱਤਾ ਸੀ ਮੰਮੀ ਦੀ ਗੋਦੀ 'ਚ ਤੇ ਫਿਰ ਮੈਂ ਲਾਗੇ ਪ੍ਰੈਸ ਕਰ ਲਏ। ਮੈਨੂੰ ਇਹੀ ਮੈਂ ਜਲਦੀ ਜਲਦੀ ਪ੍ਰੈਸ ਕਰ ਲਾਂ ਤੇ ਫਿਰ ਮੈਂ ਲੰਮੀ।
ਲਓ ਜੀ, ਇੱਥੇ ਮੈਂ ਲੈ ਕੇ ਆਈ ਸੀ ਮਹਿੰਦੀ, ਮੈਨੂੰ ਪਤਾ ਲਾਉਣ ਵਾਲੀ ਜਿਹੜੀ ਹੋ ਗਈ ਆ, ਹਨਾ, ਵਾਹਵਾ ਹੀ ਚਿਰ ਹੋ ਗਿਆ ਮੈਨੂੰ ਮਹਿੰਦੀ ਲਾਇਆ ਨੂੰ। ਮੈਂ ਕਿਹਾ ਚੱਲ ਇੱਥੇ ਅੱਗੇ ਅੱਗੇ ਹੀ ਲੋੜ ਪੈਂਦੀ ਆ ਮਤਲਬ ਲਾਉਣ ਦੀ, ਤੇ ਕਾਫੀ ਚਿਰ ਹੋ ਗਿਆ ਨਾ, ਫਿਰ ਆਪਣਾ ਆਪ ਜਿਹੜਾ ਚੰਗਾ ਨਹੀਂ ਲੱਗਦਾ, ਮੂੰਹ ਜਿਹਾ ਚੰਗਾ ਨਹੀਂ ਲੱਗਦਾ ਹੈਗਾ, ਹਨਾ। ਘਰ ਤੇ ਬੈਠਾ ਨਹੀਂ ਰਹਿਣਾ ਹੁੰਦਾ, ਕਿਤੇ ਆਉਣਾ ਜਾਣਾ ਵੀ ਹੁੰਦਾ ਵਾ, ਚੰਗੇ ਨਹੀਂ ਲੱਗਦੇ ਇੱਦਾਂ ਫਿਰ ਵਾਲ। ਮੈਂ ਕਿਹਾ ਚਲੋ ਪਾਣੀ ਤੇ ਆਇਆ ਹੀ ਆ, ਕੀ ਕਰੀਏ ਹੁਣ ਪਾਣੀ ਨੂੰ, ਹਨਾ। ਆਪਾਂ ਵਾਈਪਰ ਮਾਰ ਲੈਂਦੀ ਹਾਂ ਵਿਹੜੇ 'ਚ। ਪਹਿਲਾਂ ਮੰਮੀ ਦੇ ਲਾ ਦਾਂ ਮੈਂ ਮਹਿੰਦੀ, ਫਿਰ ਮੈਂ ਵਾਈਪਰ ਮਾਰਦੀ ਹਾਂ।
ਪਾਣੀ ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਦਿਨੇ ਦੁਪਹਿਰੇ ਹੀ ਪਾਣੀ ਆ ਗਿਆ, ਕਿਉਂਕਿ ਸਾਡੇ ਸ਼ਹਿਰ ਦਾ ਇੰਨਾ ਜ਼ਿਆਦਾ ਬੁਰਾ ਹਾਲ ਆ ਨਾ, ਤੁਹਾਨੂੰ ਦੱਸ ਨਹੀਂ ਸਕਦੇ। ਜਿਹੜਾ ਵੇਖੂਗਾ ਨਾ ਉਹ ਕੰਨਾਂ ਨੂੰ ਹੱਥ ਹੀ ਲਾਊਗਾ, ਇੰਨਾ ਜ਼ਿਆਦਾ ਬੁਰਾ ਹਾਲ ਆ। ਮਤਲਬ ਨਾਲੇ ਜਿਹੜੇ ਵੱਡੇ ਵੱਡੇ ਨਾਲੇ ਆ ਨਾ, ਉਹ ਕਦੀ ਸਾਫ਼ ਹੀ ਨਹੀਂ ਜਿੱਦਾਂ ਹੋਏ ਆ ਨਾ।
ਹੁਣ ਜਦੋਂ ਲੋਕਾਂ ਦੇ ਘਰਾਂ 'ਚ ਬੇਨਹੱਤਾ ਹੀ ਪਾਣੀ ਆਉਣਾ ਸ਼ੁਰੂ ਹੋ ਗਿਆ ਬਾਰਿਸ਼ ਤੋਂ ਬਿਨਾਂ ਹੀ, ਫਿਰ ਉਹਨਾਂ ਨੂੰ ਲੱਗੀ ਆ, ਫਿਰ ਵੀ ਜਾ ਕੇ ਸ਼ਿਕਾਇਤ ਕਰਕੇ ਆਏ ਆ ਤੇ ਫਿਰ ਉਹ ਕਮੇਟੀ ਘਰ ਵਾਲੇ ਆਏ ਆ ਸਾਰੇ। ਤੇ ਇੱਧਰ ਬਾਜ਼ਾਰ ਵੱਲੋਂ ਜਿਹੜੇ ਨਾਲੇ ਉਹ ਕਲੀਨ ਹੁੰਦੇ ਪਏ ਆ, ਸਾਫ਼ ਹੁੰਦੇ ਪਏ ਆ, ਕੂੜਾ ਕੱਢਦੇ ਪਏ। ਪਹਿਲਾਂ ਜਿਹੜਾ ਉਹ ਕੂੜਾ ਨਿਕਲੂਗਾ ਤੇ ਫੇਰ ਹੀ ਪਾਣੀ ਜਾਊਗਾ, ਹੈ ਨਾ। ਤੇ ਉਹ ਕੂੜਾ ਕੱਢਦੇ ਪਏ ਆ ਤੇ ਫਿਰ ਸਾਡੀ ਗਲੀ 'ਚੋਂ ਜਿਹੜਾ ਉਹ ਪਾਣੀ ਜਿਹੜਾ ਉਹ ਥੱਲੇ ਹੋਊਗਾ ਤੇ ਫਿਰ ਜਿਹੜਾ ਉਹ ਪਾਣੀ ਨਿਕਲਦਾ, ਹੈ ਨਾ। ਤੇ ਹੁਣ 2 ਦਿਨ ਹੋ ਗਏ ਉਹਨਾਂ ਨੂੰ ਕੂੜਾ ਕੱਢਦਿਆਂ ਨੂੰ। ਅੱਜ ਜਿਹੜਾ ਕੂੜਾ ਨਿਕਲਿਆ ਵਾ, ਜਿਹੜਾ ਸਦੀਆਂ ਦਾ ਕਿਤੇ ਜੰਮਿਆ ਹੋਊਗਾ, ਉਹ ਉਹਨਾਂ ਨੇ ਅੰਦਰ ਵੜ ਵੜ ਕੇ ਕੱਢਿਆ ਵਾ। ਤੇ ਜਿਹੜਾ ਪਾਣੀ ਹੁਣ ਵਿਹੜੇ ਤੋਂ ਜਿਹੜਾ ਉਹ ਸਾਫ਼ ਹੋਇਆ। ਮੈਂ ਅੱਗੇ ਮੰਮੀ ਨੂੰ ਕਹਿੰਦੀ ਪਈ, ਮੈਂ, "ਮੰਮੀ, ਹੁਣ ਤੇ ਨਾ ਵਿਹੜਾ ਸਾਫ਼ ਵੇਖਿਆਂ ਨੂੰ ਵੀ ਬੜਾ ਚਿਰ ਹੋ ਗਿਆ ਵਾ ਤੇ ਦਿਲ ਕਰਦਾ ਕਿ ਮਤਲਬ ਧੁੱਪਾਂ ਲੱਗਣ ਤੇ ਵਿਹੜਾ ਐਨ ਕਲੀਨ ਹੋਵੇ, ਸਾਫ਼ ਹੋਵੇ, ਹੈ ਨਾ। ਬੜਾ ਚਿਰ ਹੋ ਗਿਆ ਵੇਖਿਆਂ ਨੂੰ, ਕਿਉਂਕਿ ਆਪਾਂ ਵੇਖਦੇ ਕਿ ਰੋਜ਼ ਹੀ ਪਾਣੀ ਆ ਜਾਂਦਾ, ਰੋਜ਼ ਹੀ ਪਾਣੀ ਆ ਜਾਂਦਾ, ਵਿਹੜੇ ਨੂੰ ਤਾਂ ਕਦੀ ਸਾਫ਼ ਵੇਖਿਆ ਹੀ ਨਹੀਂ ਆ। ਹੁਣ ਪਾਣੀ ਗਿਆ ਵਾ ਤੇ ਹੁਣ ਮੈਂ ਦਵਾਈ ਪਾ ਕੇ ਤੇ ਫਰਨੈਲ ਪਾ ਕੇ ਤੇ ਜਿਹੜਾ ਮੈਂ ਪੋਚਾ ਲਾਇਆ, ਹੈ ਨਾ, ਕੋਈ ਵੇਖ ਕੇ ਕਹੂਗਾ ਨਹੀਂ ਸਾਡੇ ਘਰ ਨੂੰ ਕਿ ਇਹਨਾਂ ਦੇ ਘਰ ਪਾਣੀ ਆਉਂਦਾ ਹੋਊਗਾ ਨਾ। ਬਾਅਦ 'ਚ ਚਲੋ ਸਫਾਈ ਵੀ ਚੰਗੀ ਕਰੀਦੀ ਹੈ, ਇਹ ਨਹੀਂ ਕਿ ਮਾੜੀ ਕਰੀਦੀ ਸਫਾਈ, ਹੈ ਨਾ। ਜਦੋਂ ਆਂਟੀ ਕਰਕੇ ਚੱਲ ਜਾਂਦੇ ਆ, ਫਿਰ ਮੈਂ ਕਰਦੀ ਹਾਂ।
ਲਓ ਜੀ, ਪੋਚੇ ਪਰ ਲਾ ਕੇ ਤੇ ਸਿਰ ਮੈਂ ਧੋ ਲਿਆ। ਮਹਿੰਦੀ ਜਿਹੜੀ ਉਹ 20-25 ਮਿੰਟ ਇੰਨੀ ਰੱਖੀ ਦੀ ਆ, ਹਨਾ, ਇੰਨੇ ਨਾਲ ਹੀ ਕਲਰ ਜਿਹੜਾ ਉਹ ਦੇ ਦਿੰਦੀ ਆ, ਹਨਾ। ਤੇ ਇੱਕ ਭੈਣ ਦਾ ਮੈਸੇਜ ਆਇਆ ਸੀ ਕਿ ਉਹ ਬਾਰ-ਬਾਰ ਨਾ ਮੈਸੇਜ ਕਰਦੇ ਕਿ ਤੁਹਾਡੇ ਹਸਬੈਂਡ ਕਿੱਥੇ ਆ, ਤੁਹਾਡੇ ਹਸਬੈਂਡ ਕਿੱਥੇ? ਭੈਣੇ, ਮੇਰੇ ਹਸਬੈਂਡ ਇੱਥੇ ਹੀ ਨੇ ਤੇ ਵੈਸੇ ਉਹ ਵੀਡੀਓ ਵਿੱਚ ਨਹੀਂ ਆਉਂਦੇ ਹੈਗੇ। ਹਾਂ, ਜਿਹੜਾ ਨਹੀਂ ਆਉਂਦਾ ਹੈਗਾ, ਮੈਂ ਨਹੀਂ ਲਿਆਉਂਦੀ ਹੈਗੀ ਤੇ ਆਪਣੀ ਆਪਣੀ ਚੋਇਸ ਆ, ਹਨਾ। ਉਹਨਾਂ ਨੇ ਮੈਨੂੰ ਕਦੀ ਫੋਰਸ ਨਹੀਂ ਕੀਤਾ, ਮੈਂ ਉਹਨਾਂ ਨੂੰ ਨਹੀਂ ਕਦੀ ਫੋਰਸ ਕੀਤਾ, ਹਨਾ। ਉਹਨਾਂ ਨੇ ਮੈਨੂੰ ਨਹੀਂ ਕਦੀ ਕਿਹਾ ਕਿ ਆਹ ਕੰਮ ਨਾ ਕਰ, ਆਹ ਨਾ ਕਰ, ਹਨਾ। ਤੇ ਮੈਂ ਵੀ ਉਹਨਾਂ ਨੂੰ ਫੋਰਸ ਨਹੀਂ ਕਰਦੀ ਕਿ ਉਹ ਮੇਰੀ ਵੀਡੀਓ ਵਿੱਚ ਆਉਣ, ਹਨਾ। ਤੇ ਜੋ ਤੁਹਾਨੂੰ ਦਿਖਦਾ ਵੀਡੀਓ ਵਿੱਚ ਸਿਰਫ ਉਹੀ ਹੈ, ਤੇ ਜੋ ਨਹੀਂ ਆਉਂਦਾ ਹੈਗਾ ਵੀਡੀਓ 'ਚ ਤੇ ਉਹਨੂੰ ਮੈਂ ਨਹੀਂ ਲਿਆਉਂਦੀ ਹੈਗੀ, ਹਨਾ। ਆਪਣੀ ਆਪਣੀ ਚੋਇਸ ਹੁੰਦੀ ਆ। ਤੇ ਮੇਰੀ ਭੈਣ ਅੱਗੇ ਤੋਂ ਕਮੈਂਟ ਨਾ ਕਰਿਓ, ਹਨਾ। ਤੁਹਾਨੂੰ I hope ਜਵਾਬ ਜਿਹੜਾ ਮਿਲ ਗਿਆ, ਹਨਾ। ਤੇ ਬਹੁਤ ਸਪੋਰਟ ਕਰਦੀਆਂ ਮੇਰੀਆਂ ਭੈਣਾਂ, ਹਨਾ, ਕਮੈਂਟ ਕਰਦੀਆਂ ਤੇ ਬਹੁਤ ਬਹੁਤ thank you ਉਹਨਾਂ ਦਾ, ਹਨਾ, ਬਹੁਤ ਸਪੋਰਟ ਕਰਦੀਆਂ ਵਾ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਬਸ ਹੁਣ ਜੀ, ਮੇਰੇ ਖਿਆਲ ਨਾਲ 5:30 ਦਾ ਟਾਈਮ ਹੋ ਗਿਆ। ਮੈਂ ਪੋਚੇ ਪਾਚੇ ਲਾ ਲਏ ਸਾਰੇ ਪਾਸੇ ਤੇ ਹੁਣ ਮੈਂ ਨਮਿਸ਼ ਨੂੰ ਲੈਣ ਜਾਊਂਗੀ 6 ਵਜੇ ਨਾਲ ਤੇ ਨਿੱਕੇ ਨੂੰ ਵੀ ਫੜਾਂ, ਕਾਫੀ ਦੇਰ ਹੋ ਗਈ ਛੱਡਿਆਂ ਨੂੰ ਕਿਉਂਕਿ ਕੰਮ ਕਰਦੀ ਪਈ ਸੀ ਤੇ ਉਹ ਵੀ ਉਹਨੂੰ ਹੁਣ ਮੈਂ ਵੇਖਾਂ ਉਹਨੂੰ ਜਾ ਕੇ, ਹਨਾ, ਤੇ ਕੱਪੜੇ ਵਗੈਰਾ ਚੇਂਜ ਕਰਾਂ। ਦੋ ਟਾਈਮ ਤੇ ਬੱਚੇ ਦੇ ਕੱਪੜੇ ਜਿਹੜੇ ਉਹ ਚੇਂਜ ਕਰਨੇ ਪੈਂਦੇ ਆ ਨਾ, ਸਵੇਰੇ ਕਰਦੀ ਆ ਤੇ ਫਿਰ ਮੈਂ ਸ਼ਾਮੀਂ ਵੀ ਕਰ ਦਿੰਨੀ ਆ ਤੇ ਰਾਤ ਨੂੰ ਤੇ ਮਤਲਬ ਫੁੱਲ ਬਾਜੂ ਵਾਲੇ ਪਾਉਣੇ ਪਾਉਣੇ ਹੁੰਦੇ ਆ, ਨਾਈਟ ਸੂਟ ਪਾਉਣਾ ਹੁੰਦਾ ਵਾ ਤੇ ਉਹ ਮੈਂ ਚੇਂਜ ਕਰਦੀ ਆ ਉਹਦਾ ਵੀ ਸੂਟ ਹੁਣ।
ਸਫਾਈ ਕਰਨੀ ਤੇ ਆਪਣੇ ਹੱਥ ਵੱਸ ਆ ਨਾ, ਤੁਸੀਂ ਕਿੱਦਾਂ ਦੀ ਕਰਦੇ ਜੇ, ਕਿੱਦਾਂ ਦੀ ਨਹੀਂ ਕਰਦੇ। ਹੁਣ ਇਹ ਵਾਲਾ ਘਰ ਆ ਜਿਹੜਾ ਆਪਾਂ ਮਤਲਬ ਮੁੱਲ ਲਿਆ ਵਾ ਹੈ ਨਾ, ਮੁੱਲ ਕੀ ਲਿਆ ਸਰ, ਮਤਲਬ ਆਪਣਾ ਹੀ ਸੀ। ਅਤੇ ਇਹ ਜਿਹੜਾ ਵਾ ਇਹਦੇ ਅੰਦਰ ਲੋਕ ਕਹਿੰਦੇ ਕਿ ਇਹ ਤੁਸੀਂ ਘਰ ਲਿਆ ਵਾ ਅਤੇ ਤੁਸੀਂ ਇੱਧਰ ਸ਼ਿਫਟ ਹੋ ਜਾਓ, ਇੱਧਰ ਸ਼ਿਫਟ ਹੋ, ਮਤਲਬ ਇੱਧਰ ਉਹਦੇ ਨਾਲੋਂ ਵੀ ਜ਼ਿਆਦਾ ਜਿਹੜਾ ਪਾਣੀ ਆਉਂਦਾ ਵਾ। ਇੱਥੇ ਬਹੁਤ ਵੱਡਾ ਵਧੀਆ ਜਿਹੜਾ ਮਾਰਬਲ ਟਾਈਲਾਂ ਲੱਗੀਆਂ ਹੋਈਆਂ, ਪੱਥਰ ਲੱਗਾ ਹੋਇਆ ਵਾ। ਕੋਈ ਵੇਖ ਕੇ ਇਹਨੂੰ ਵੀ ਨਹੀਂ ਕਹੂਗਾ ਵੀ ਇੱਥੇ ਵੀ ਇੰਨਾ ਪਾਣੀ ਆਉਂਦਾ ਹੋਊਗਾ। ਜਦੋਂ ਇਹਦੀ ਸਫਾਈ ਹੁੰਦੀ ਹੈ ਤਾਂ ਇਹਨੂੰ ਵੀ ਚਾਰ ਚੰਨ ਲੱਗ ਜਾਂਦੇ ਆ। ਇੰਨਾ ਵਧੀਆ ਪੱਥਰ ਲੱਗਦਾ, ਇੰਨਾ ਲਿਸ਼ਕਦਾ ਪੱਥਰ। ਫਿਰ ਆਪਾਂ ਸਫਾਈ ਵੀ ਤੁਹਾਨੂੰ ਪਤਾ ਚੰਗੀ ਤਰ੍ਹਾਂ ਕਰਨੀ ਹੁੰਦੀ, ਦਵਾਈਆਂ ਪਾ ਪਾ ਕੇ ਸਾਰੀ ਸਫਾਈ ਕਰਨੀ ਹੁੰਦੀ ਅਤੇ ਐਨ ਸਾਫ਼ ਹੋ ਜਾਂਦਾ, ਲੱਗਦਾ ਹੀ ਨਹੀਂ ਇੱਥੇ ਪਾਣੀ ਆਉਂਦਾ ਹੋਊਗਾ।
ਲਓ ਜੀ, ਆਪਾਂ ਸਫਾਈ ਕਰ ਲਈ ਉੱਧਰ ਵੀ ਤੇ ਜਿਹੜਾ ਸਿਰ ਵੀ ਸੁੱਕ ਗਿਆ ਵਾ ਨਾ, ਉੱਦਾਂ ਗਿੱਲਾ ਲੱਗਦਾ ਪਿਆ ਵਾ, ਥੋੜ੍ਹੇ ਬਹੁਤ ਛਿੱਟੇ ਪਏ ਆ ਨਾ, ਕੀ ਕਰ ਸਕਦੇ ਹਨਾ, ਕਰਨਾ ਤਾਂ ਹੈਗਾ। ਤੇ ਚਲੋ ਕਰਦੇ ਹਾਂ ਜੀ ਵਲੌਗ the and. ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਮਿਲਦੇ ਆ ਕਿਸੇ ਅਗਲੇ ਵਲੌਗ ਤਦ ਤੱਕ ਲਈ ਬਾਏ ਬਾਏ।